ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਇਸ ਪਵਿੱਤਰ ਦਿਹਾੜੇ ਮੌਕੇ ਹਥਨ ਸਕੂਲ ਦੇ ਕੁਝ ਕੁ ਅਧਿਆਪਕ ਸਾਹਿਬਾਨਾਂ ਵੱਲੋਂ ਸਾਰੇ ਬੱਚਿਆਂ ਨੂੰ ਜਲੇਬੀਆਂ ਦਾ ਜਿਹੜਾ ਉਹ ਲੰਗਰ ਆ ਜਿਹੜਾ ਉਹ ਲਗਾਇਆ ਜਾ ਰਿਹਾ। ਆਪ ਇੱਥੇ ਖੁਦ ਹਲਵਾਈ ਬੁਲਾ ਕੇ ਉਹ ਤਿਆਰ ਕਰ ਰਹੇ ਨੇ, ਨਾਲ NSS ਦੇ ਵਲੰਟੀਅਰ ਬੱਚਿਆਂ ਨੂੰ ਸਾਰਿਆਂ ਨੂੰ ਸਰਵ ਕਰ ਰਹੇ ਆ। ਜਲੇਬੀਆਂ ਦਾ ਲੰਗਰ ਜਿਹੜਾ ਬੱਚਿਆਂ ਨੂੰ ਉਹ ਲਾਇਆ ਜਾ ਰਿਹਾ। ਪੂਰੇ ਵਧੀਆ ਬਿਨਾਂ ਰੰਗ ਤੋਂ ਜਲੇਬੀਆਂ ਖਿਲਾਈਆਂ ਜਾ ਰਹੀਆਂ। ਬੱਚਿਆਂ ਨੂੰ ਪੰਗਤਾਂ ਦੇ ਵਿੱਚ ਬਿਠਾ ਕੇ ਜਲੇਬੀਆਂ ਦਾ ਲੰਗਰ ਛਕਾਇਆ ਜਾ ਰਿਹਾ। ਹਥਨ ਸਕੂਲ ਦੇ ਸਟਾਫ ਵੱਲੋਂ ਐਫਰਟ ਕੀਤੇ ਗਿਆ, ਜਿਹਦੇ ਵਿੱਚ ਸੁਖਪਾਲ ਸਿੰਘ ਜੀ ਸਰ, ਖਾਲਿਦ ਮਹਿਮੂਦ ਜੀ, ਹਿਸਟਰੀ ਲੈਕਚਰਰ ਕੇਵਲ ਕ੍ਰਿਸ਼ਨ ਜੀ, ਪੰਜਾਬੀ ਮਾਸਟਰ ਕੰਵਰਦੀਪ ਸਿੰਘ, ਨਵਜੀਤ ਸਰ, ਰਕੇਸ਼ ਕੁਮਾਰ ਜੀ। ਹਾਂ ਪੁੱਤ, ਜਲੇਬੀਆਂ ਹੋਰ ਭੇਜੀਏ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਮੌਕੇ? ਹੋਰ ਖਾਣੀਆਂ? ਹੋਰ ਚਾਹੀਦੀਆਂ ਨੇ ਪੁੱਤ? ਹਾਂ, ਬੱਚਿਆਂ ਨੂੰ ਰੱਜਵੀਆਂ ਚਿੱਟੀਆਂ ਜਲੇਬੀਆਂ ਇਲਾਇਚੀਆਂ ਪਾ ਕੇ ਖਿਲਾਈਆਂ ਜਾ ਰਹੀਆਂ ਨੇ ਜੀ। ਹਾਂ, ਦੇਸੀ ਘਿਓ, ਕਿਆ ਬਾਤ ਹੈ ਜੀ। ਤੇ ਬਾਬਾ ਜੀ ਗੁਰਜੀਵਨ ਸਿੰਘ ਜੀ ਪਹੁੰਚਿਆ, ਜਥੇ ਸਮੇਤ ਆਇਆ। ਹਾਂਜੀ, ਨਾਲ ਜਸਪਾਲ ਸਰ, ਲਗਭਗ 8-9 ਅਧਿਆਪਕ ਸਾਹਿਬਾਨਾਂ ਵੱਲੋਂ ਬੱਚਿਆਂ ਲਈ ਇਹ ਐਫਰਟ ਕੀਤੇ ਗਿਆ। ਜਲੇਬੀਆਂ ਦਾ ਲੰਗਰ, ਰੱਜਵੀਆਂ ਜਲੇਬੀਆਂ ਇੱਥੇ ਹੀ ਬਣਾ ਕੇ ਪੰਗਤਾਂ ਵਿੱਚ ਛਕਾਈਆਂ ਜਾ ਰਹੀਆਂ। ਦੇਸੀ ਘਿਓ ਦੇ ਵਿੱਚ ਜਲੇਬੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਪੁੱਤ, ਤੁਸੀਂ ਵੀ ਛਕ ਲਿਓ ਉਧਰ ਹੱਥ ਧੋ ਕੇ, ਠੀਕ ਹੈ? ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ੇਸ਼ ਸਮਾਗਮ, ਇਹ ਵੀ ਨਾਲੋਂ ਨਾਲ ਸਮਾਗਮ ਸਾਰੇ ਚੱਲ ਰਹੇ ਨੇ ਤੇ ਸਟਾਫ ਵੱਲੋਂ ਲੰਗਰ ਆ ਜਿਹੜਾ ਬੱਚਿਆਂ ਨੂੰ ਉਹ ਵੀ ਜਲੇਬੀਆਂ ਦਾ ਲਾਇਆ ਜਾ ਰਿਹਾ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਮੌਕੇ। ਹਥਨ ਸਕੂਲ ਦੇ ਵਿਹੜੇ ਸਾਰੇ ਸਟਾਫ ਬਹੁਤ ਵਧੀਆ ਮਿਹਨਤੀ ਆ ਜੀ, ਬੱਚੇ ਬਹੁਤ ਵਧੀਆ ਨੇ ਤੇ ਲਗਭਗ ਸਾਰੇ ਹੀ ਸਟਾਫ ਬੱਚਿਆਂ ਲਈ ਬਹੁਤ ਐਫਰਟ ਕਰ ਰਿਹਾ। ਸਾਰੇ ਬੱਚਿਆਂ ਨੂੰ ਅੱਜ ਰੱਜਵੀਆਂ ਜਲੇਬੀਆਂ ਦਾ ਜਿਹੜਾ ਉਹ ਲੰਗਰ ਲਾਇਆ ਜਾ ਰਿਹਾ ਜੀ। ਤੇ NSS camp ਚੱਲ ਰਿਹਾ, ਉਹਦੀਆਂ ਵੀ ਗਤੀਵਿਧੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਮੇਰਾ ਹਾਲੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਮੇਰਾ ਚੈਨਲ ਸਬਸਕ੍ਰਾਈਬ ਕਰੋ। ਇਹ ਬੱਚੀਆਂ ਇੱਧਰ ਕਹਿੰਦੀਆਂ ਨੇ ਵੀ ਵਲੌਗ 'ਚ, ਹਾਂ ਵੀ ਹਾਂ, ਕਿਆ ਬਾਤ ਹੈ। ਹਾਂ, ਤੁਸੀਂ NSS camp 'ਚ ਪੁੱਤ ਸਾਰੇ? ਹਾਂ, ਕਿੰਨਾ ਇੰਜੋਏ ਕਰ ਰਹੇ ਹੋ ਪੂਰਾ? ਹਾਂ, ਹੁਣ ਜਲੇਬੀਆਂ ਦਾ ਲੰਗਰ ਆ ਜਿਹੜਾ ਤਿਆਰ ਆ ਆਪਣੇ ਲਈ, ਸਾਰੇ ਬੱਚਿਆਂ ਲਈ, ਉਹ ਛਕਣਾ ਜ਼ਰੂਰ, ਨਾਲ ਛਕਾਉਣਾ ਵੀ ਹੈ, ਠੀਕ ਹੈ? ਓਕੇ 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 ਜੀ, ਸਤਿ ਸ਼੍ਰੀ ਅਕਾਲ।